ਸਤਿ ਸ਼੍ਰੀ ਅਕਾਲ, Punjabi corner collection ਦੇ ਵਿੱਚ ਤੁਹਾਡਾ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹੈ, ਆਸ ਕਰਦੇ ਹਾਂ ਕਿ ਸਾਰੀਆਂ ਭੈਣਾਂ ਠੀਕ ਠਾਕ ਹੋਣਗੀਆਂ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਐਸੇ ਤਰ੍ਹਾਂ ਸਾਡੇ ਚੈਨਲ ਤੇ ਆਉਂਦੇ ਰਹੋ, ਲਾਈਕ ਕਰਦੇ ਰਹੋ, ਸ਼ੇਅਰ ਕਰਦੇ ਰਹੋ, ਸਾਨੂੰ ਵੱਧ ਤੋਂ ਵੱਧ ਸਪੋਰਟ ਕਰੋ, ਕਿਉਂਕਿ ਭੈਣਾਂ ਦੀ ਸਪੋਰਟ ਦੇ ਨਾਲ ਹੀ ਕਿਸੇ ਦਾ ਵੀ ਕੋਈ ਕੰਮ ਹੈ, ਆਪਾਂ ਭੈਣਾਂ ਦੀ ਸਪੋਰਟ ਦੇ ਨਾਲ ਹੀ ਚੱਲਦਾ ਹੈ। ਇਹ ਉਹ ਬੇਸ਼ੱਕ ਆਪਾਂ ਮੀਡੀਆ ਤੇ ਕੰਮ ਲਾ ਲਈਏ, ਜੇ ਆਪਾਂ ਕੋਈ ਘਰ ਦੇ ਵਿੱਚ ਕੋਈ ਕੰਮ ਕਰਦੇ ਹਾਂ, ਕੋਈ ਦੁਕਾਨ ਦਾ ਕੰਮ ਕਰਦੇ ਹਾਂ, ਤੇ ਉਹ ਆਪਣੇ ਆਸੇ-ਪਾਸੇ ਭੈਣ ਭਰਾਵਾਂ ਦੀ ਸਪੋਰਟ ਨਾਲ ਹੀ ਚੱਲਦਾ। ਤੇ ਭੈਣਾਂ ਵੱਧ ਤੋਂ ਵੱਧ ਪਿਆਰ ਦੇਣ ਤੇ ਸਾਡੇ ਚੈਨਲ ਨੂੰ ਸਪੋਰਟ ਕਰਨ। ਤੇ ਜਿਸ ਤਰ੍ਹਾਂ ਸੋਹਣੇ ਸੋਹਣੇ ਸੂਟ ਅਸੀਂ ਤੁਹਾਡੇ ਲਈ ਲੈ ਕੇ ਆਉਂਦੇ ਰਹਿੰਦੇ, ਅੱਜ ਵੀ ਉਵੇਂ ਦੇ ਸੋਹਣੇ ਪੀਸ ਲੈ ਕੇ ਆਏ ਹਾਂ। ਭੈਣਾਂ ਲਾਈਕ ਕਰਦੀਆਂ ਨੇ, ਬਹੁਤ ਵਧੀਆ ਲੱਗਦਾ ਹੈਗਾ, ਠੀਕ ਹੈ। ਤੇ ਪਿਛਲੀ ਵੀਡੀਓ ਦੇ ਵਿੱਚ ਅਸੀਂ ਇੱਕ ਕੱਟ ਪੀਸ ਤੁਹਾਨੂੰ ਦਿਖਾਇਆ ਸੀਗਾ, ਭੈਣਾਂ ਤੋਂ ਪੁੱਛਿਆ ਸੀਗਾ ਕਿ ਕਮੈਂਟ ਕਰਕੇ ਦੱਸਿਓ ਸਾਨੂੰ ਜੇ ਤੁਹਾਨੂੰ ਕੱਟ ਪੀਸ ਚਾਹੀਦੇ ਹੈ। ਕਈ ਵਾਰੀ ਆਪਣੇ ਕੋਲ ਸ਼ਰਟ ਪਈ ਹੁੰਦੀ ਹੈ, ਕਈ ਵਾਰੀ ਆਪਣੇ ਕੋਲ ਉਹਦਾ ਦੁਪੱਟਾ ਪਿਆ ਹੁੰਦਾ, ਸੌਰੀ, ਕਈ ਵਾਰੀ ਆਪਣੇ ਕੋਲ ਦੁਪੱਟਾ ਪਿਆ ਹੁੰਦਾ, ਕਈ ਵਾਰੀ ਆਪਣੇ ਕੋਲ ਬਾਟਮ ਪਈ ਹੁੰਦੀ ਹੈ, ਠੀਕ ਹੈ ਨਾ। ਤੇ ਆਪਣਾ ਆਪਾਂ ਨੂੰ ਚਲੋ ਕੋਈ ਸਸਤੇ ਰੇਟ ਦੇ ਵਿੱਚ ਕੱਟ ਪੀਸ ਜਾਂ ਵਧੀਆ ਪੀਸ ਮਿਲ ਜਾਵੇ, ਆਪਣਾ ਸੂਟ ਤਿਆਰ ਹੋ ਜਾਂਦਾ, ਕਿਉਂਕਿ ਗਰਮੀਆਂ ਦੇ ਵਿੱਚ ਪਹਿਨਣ ਲਈ ਵਾਧੂ ਸੂਟ ਚਾਹੀਦੇ ਆ ਆਪਾਂ ਨੂੰ। ਤੇ ਇਸ ਕਰਕੇ ਵੀ ਆਪਾਂ ਨੂੰ ਵਧੀਆ ਘੱਟ ਰੇਟ ਦੇ ਵਿੱਚ ਸੂਟ ਵੀ ਪੈ ਜਾਂਦਾ ਹੈਗਾ। ਤੇ ਭੈਣਾਂ ਦੇ WhatsApp ਕਈ ਮੈਸੇਜ ਆਏ ਸੀਗੇ ਵੀ ਸਾਡੇ ਲਈ ਕੱਟ ਪੀਸ ਲੈ ਕੇ ਆਇਆ ਕਰੋ। ਤੇ ਜੇ ਤੁਹਾਨੂੰ ਹੋਰ ਇਸ ਤਰ੍ਹਾਂ ਦੇ ਕੱਟ ਪੀਸ ਚਾਹੀਦੇ ਆ ਤਾਂ ਸਾਨੂੰ ਕਮੈਂਟਾਂ ਦੇ ਵਿੱਚ ਵੀ ਦੱਸੋ, ਸਾਡੀ ਵੀਡੀਓ ਦੇਖਿਆ ਕਰੋ ਤੇ ਕਮੈਂਟ ਦੇ ਵਿੱਚ ਵੀ ਦੱਸਿਓ। ਤੇ ਜਿਵੇਂ ਦੀ ਸਾਡੀ ਤੁਹਾਨੂੰ ਸੂਟ ਪਸੰਦ ਆਉਂਦੇ ਆ, ਜਿਵੇਂ ਦੀ ਸਾਡੀ ਵੀਡੀਓ ਸੋਹਣੀ ਲੱਗਦੀ ਹੈ, ਤੇ ਉਹ ਵੀ ਸਾਨੂੰ ਕਮੈਂਟਾਂ ਦੇ ਵਿੱਚ ਦੱਸਿਆ ਕਰੋ, ਤਾਂ ਜੋ ਸਾਡਾ ਹੌਸਲਾ ਬਣਿਆ ਰਹੇ ਤੇ ਭੈਣਾਂ ਦੀ ਸਪੋਰਟ ਸਾਨੂੰ ਵੱਧ ਤੋਂ ਵੱਧ ਮਿਲ ਸਕੇ। ਤੇ ਪਹਿਲਾ ਕੱਟ ਪੀਸ ਦਿਖਾਉਂਦੇ ਆ ਕਾਟਨ ਦਾ, ਬਿਲਕੁਲ ਲਾਈਟ weight ਵਾਲਾ ਬਹੁਤ ਸੋਹਣਾ ਕਾਟਨ ਪੀਸ ਹੈ ਇਹ, ਨੇਵੀ ਬਲੂ ਚ, ਨੇਵੀ ਬਲੂ ਦੇ ਵਿੱਚ ਢਾਈ ਮੀਟਰ ਦੀ ਕੱਟ ਹੈ, ਬਹੁਤ ਸੋਹਣਾ ਸੌਫਟ ਪੀਸ ਹੈ ਇਹ। ਇਹਨੂੰ ਆਪਾਂ ਸਟਿਚ ਕਰਕੇ ਘਰੇ ਬਹੁਤ ਵਧੀਆ ਪਹਿਨ ਸਕਦੇ ਹਾਂ। ਕਿਸੇ ਕੋਲ ਵਾਈਟ ਸਲਵਾਰ ਪਈ ਹੁੰਦੀ ਹੈ, ਵਾਈਟ ਵੀ ਬਹੁਤ ਵਧੀਆ ਚੱਲੇਗੀ ਇਹਦੇ ਨਾਲ। ਜੇ ਫਰੋਜੀ ਫਲਾਵਰ ਛੋਟੀ ਬੂਟੀ ਵਾਲਾ ਸੂਟ ਹੈ ਇਹ, ਫਰੋਜੀ ਫਲਾ ਕਿਸੇ ਕੋਲ ਹੈਗੀ ਹੈ ਬਾਟਮ, ਉਹ ਵੀ ਚੱਲ ਸਕਦੀ ਹੈ, ਬਹੁਤ ਸੋਹਣੀ ਇਹਦੇ ਨਾਲ ਲੈਸ਼ ਲਾ ਕੇ ਸੂਟ ਵਧੀਆ ਤਿਆਰ ਹੋ ਸਕਦਾ। ਤੇ ਢਾਈ ਮੀਟਰ ਦੀ ਕੱਟ ਹੈ ਇਹ, ਤੇ ਦੋ ਸੌ ਰੁਪਈਆ ਪ੍ਰਾਈਜ਼ ਇਹਦਾ, ਦੋ ਸੌ ਰੁਪਈਆ ਪ੍ਰਾਈਜ਼ ਹੈ। ਇਸ ਤਰ੍ਹਾਂ ਦੇ ਜੇ ਭੈਣਾਂ ਨੂੰ ਹੋਰ ਕੱਟ ਪੀਸਸ ਚਾਹੀਦੇ ਹੈ ਤਾਂ ਸਾਨੂੰ ਕਮੈਂਟ ਕਰਕੇ ਦੱਸ ਦੱਸ ਸਕਦੇ ਹੈ। ਜੇ ਭੈਣਾਂ ਨੂੰ ਕੱਟ ਪੀਸ ਨਹੀਂ ਚਾਹੀਦੇ, ਸਾਨੂੰ ਕਮੈਂਟ ਕਰਕੇ ਇਹ ਵੀ ਦੱਸ ਸਕਦੇ ਹੋ ਤੁਸੀਂ ਵੀ ਭੈਣੋ ਤੁਸੀਂ ਸੂਟਾਂ ਦੀਆਂ ਹੀ ਵੀਡੀਓ ਲੈ ਕੇ ਆਇਆ ਕਰੋ, ਤੇ ਜਿਵੇਂ ਵੀ ਤੁਹਾਡੀ ਚੁਆਇਸ ਹੋਈ ਆਪਾਂ ਉਸ ਤਰ੍ਹਾਂ ਦੀਆਂ ਵੀਡੀਓ ਲੈ ਕੇ ਆਇਆ ਕਰਾਂਗੇ। ਕੱਟ ਪੀਸ ਚਾਹੀਦੇ ਤਾਂ ਕੱਟ ਪੀਸ ਨਾਲ ਲੈ ਕੇ ਆਵਾਂਗੇ, ਨਹੀਂ ਤਾਂ ਆਪਾਂ ਸੂਟਾਂ ਦੀਆਂ ਵੀਡੀਓ ਤਾਂ ਆਲਰੇਡੀ ਪਾਉਂਦੇ ਹੀ ਪਾਉਂਦੇ ਆ। ਤੇ ਇਹ ਆਪਣਾ ਪਹਿਲਾ ਕੱਟ ਪੀਸ ਸੀਗਾ, ਇਹਦੇ ਨੇਵੀ ਬਲੂ ਕਲਰ ਹੈ ਤੇ ਇਹਦਾ ਪ੍ਰਾਈਸ ਹੈ ਦੋ ਸੌ, ਸ਼ਿਪਿੰਗ ਆਲ ਇੰਡੀਆ ਫ੍ਰੀ ਹੈ। ਉਹ ਭੈਣਾਂ ਨੂੰ ਪਹਿਲਾਂ ਹੀ ਪਤਾ ਕਿ ਸ਼ਿਪਿੰਗ ਆਪਾਂ ਫ੍ਰੀ ਦਿੰਨੇ ਆ। ਇਹਦਾ ਦੋ ਸੌ ਪ੍ਰਾਈਸ ਹੈ। ਅਗਲਾ ਜਿਹੜਾ ਆਪਣੇ ਕੋਲ ਪੀਸ ਹੈ, ਸ਼ਰਟ ਪੀਸ ਹੈ। ਬਲੈਕ ਕਲਰ ਦੇ ਵਿੱਚ ਸ਼ਰਟ ਪੀਸ ਇਹ ਐਮਬ੍ਰੋਇਡਰੀ ਦੇ ਨਾਲ। ਦੇਖੋ ਕਿੰਨੀ ਪੂਰਾ ਫਰੰਟ ਹੈਵੀ ਹੈ ਇਹਦਾ। ਇਹ ਦੋ ਪੈਨਲ ਜਾ ਰਹੇ ਹੈ, ਇਹ ਫਲਾਵਰ ਹੈ। ਬਹੁਤ ਸੋਹਣਾ ਸ਼ਰਟ ਪੀਸ, ਲਾਈਨਿੰਗ ਇਹਨੂੰ ਲੱਗੂਗੀ ਕਿਉਂਕਿ ਇਹ ਕੋਟਾ ਡੋਰੀਆ ਦਾ ਹੈ, ਕੋਟਾ ਡੋਰੀਆ ਸਟੱਫ ਹੈ ਇਹ। ਗਰਮੀ 'ਚ ਵੀਅਰ ਹੋ ਸਕਦਾ ਬਹੁਤ ਵਧੀਆ, ਲਾਈਨਿੰਗ ਲਾ ਕੇ ਲਾਈਨਿੰਗ ਲਾ ਕੇ ਵੀਅਰ ਹੋ ਸਕਦਾ। ਇਹਦੇ ਨਾਲ ਵੀ ਵਾਈਟ, ਤੁਸੀਂ ਵਾਈਟ ਬਾਟਮ ਹੈਗੀ ਆ, ਉਹ ਆਫ ਵਾਈਟ ਆ ਰਿਹਾ। ਇਹਦੇ ਨਾਲ ਵੀ ਆਫ ਵਾਈਟ ਤੁਸੀਂ ਬਾਟਮ ਵੀ ਪਾ ਸਕਦੇ ਹੋ। ਤੇ ਜਿਹੜਾ ਆਹ ਕਲਰ ਹੈ ਵਿੱਚ ਡਾਰਕ ਲਾਈਟ, ਡਾਰਕ ਵੀ ਹੈ ਇੱਕ, ਇੱਕ ਲਾਈਟ ਵੀ ਹੈ, ਦੋਨੋਂ ਕਲਰ ਦੀਆਂ ਤੁਸੀਂ ਬਾਟਮ ਲੈ ਸਕਦੇ ਹੋ। ਜੇ ਕਿਸੇ ਭੈਣ ਕੋਲ ਘਰੇ ਪਈ ਹੋਵੇ ਬਾਟਮ ਆਫ ਵਾਈਟ ਦੀ ਜਾਂ ਡਾਰਕ ਜਾਂ ਲਾਈਟ ਦੀ, ਸੀਗਰਨ ਕਲਰ ਦੀ, ਤੇ ਉਹਦੇ ਨਾਲ ਤੁਸੀਂ ਵੀਅਰ ਵਧੀਆ ਕਰ ਸਕਦੇ ਹੋ। ਇਸ ਤਰ੍ਹਾਂ ਆਪਣਾ ਥੋੜੇ ਰੇਟ ਦੇ ਵਿੱਚ ਸੂਟ ਤਿਆਰ ਹੋ ਜਾਂਦਾ ਹੈਗਾ। ਤੇ ਇਹ ਸ਼ਰਟ ਪੀਸ ਸੀਗਾ, ਬਹੁਤ ਵਧੀਆ ਇਹ। ਕਿਸੇ ਕੋਲ ਕੋਈ ਦੁਪੱਟਾ ਪਿਆ ਹੋਊਗਾ ਬਲੈਕ, ਅੱਛਾ ਬਲੈਕ ਨਾਲ ਵੀ ਇਹਨੂੰ ਆਪਾਂ ਵੀਅਰ ਕਰ ਸਕਦੇ ਹਾਂ ਬਲੈਕ ਬਾਟਮ ਦੇ ਨਾਲ। ਤੇ ਕਿਸੇ ਕੋਲ ਇਦਾਂ ਦਾ ਦੁਪੱਟਾ ਪਿਆ ਹੁੰਦਾ ਹੈਗਾ, ਤੁਸੀਂ ਡਬਲ ਸਾਈਡ ਦੁਪੱਟਾ ਕਰਵਾ ਸਕਦੇ ਹੋ। ਜਾਂ ਤਾਂ ਇਹਦਾ ਪ੍ਰਾਈਜ਼ ਹੈ ਤਿੰਨ ਸੌ, ਤਿੰਨ ਸੌ ਪ੍ਰਾਈਜ਼ ਹੈ ਸ਼ਰਟ ਦਾ। ਠੀਕ ਹੈ ਜੀ, ਬਹੁਤ ਸੋਹਣੀ ਸ਼ਰਟ ਹੈ। ਬੈਕ ਸਾਈਡ ਇਹਦਾ ਪਲੇਨ ਹੈ, ਬੈਕ ਸਾਈਡ ਪਲੇਨ ਹੈ ਇਹਦਾ। ਤੇ ਬਾਜੂ ਤੇ ਕੋਈ ਵਰਕ ਨਹੀਂ ਹੈ। ਬਾਜੂ ਤੁਸੀਂ ਲੈਸਿਸ ਲਾ ਕੇ ਵੀ ਤਿਆਰ ਕਰ ਸਕਦੇ ਆ, ਆਪਾਂ ਸਿੰਪਲ ਬਾਜੂ ਵੀ ਤਿਆਰ ਕਰ ਸਕਦੇ ਹਾਂ। ਬਾਟਮ ਦੇ ਉੱਤੇ ਕੋਈ ਕਿਸੇ ਤਰ੍ਹਾਂ ਦਾ ਕੱਪੜਾ ਲਾ ਕੇ, ਜਿਸ ਤਰ੍ਹਾਂ ਬਾਟਮ ਦਾ ਉਹਦੇ ਤੇ ਬਾਜੂ ਤੇ ਕੱਪੜਾ ਲਾ ਕੇ ਬਹੁਤ ਸੋਹਣਾ ਡਿਜ਼ਾਈਨ ਉਹ ਵੀ ਤਿਆਰ ਹੋ ਸਕਦਾ ਹੈਗਾ। ਕਿਉਂਕਿ ਇਹ ਥੋੜ੍ਹੇ ਥੋੜ੍ਹੇ ਆਈਡੀਏ ਮੈਂ ਤੁਹਾਨੂੰ ਤਾਂ ਦਿੰਦੀ ਰਹਿੰਦੀ ਹਾਂ ਕਿਉਂਕਿ ਮੈਂ ਸਟਿਚਿੰਗ ਦਾ ਵੀ ਕੰਮ ਕਰਦੀ ਹਾਂ ਤੇ ਮੈਨੂੰ ਸਟਿਚਿੰਗ ਦਾ ਸ਼ੌਂਕ ਵੀ ਹੈ। ਤੇ ਕੁਛ ਥੋੜ੍ਹੇ ਥੋੜ੍ਹੇ ਆਈਡੀਏ ਚਲੋ ਮੈਂ ਕਿਹਾ ਭੈਣਾਂ ਨੂੰ ਦੇ ਦਈਏ ਆਪਾਂ, ਜਾਂ ਜੋ ਸੂਟ ਤਿਆਰ ਕਰ ਸਕਣ ਵਧੀਆ। ਅੱਛਾ, ਤਿੰਨ ਸੌ ਇਹਦਾ ਪ੍ਰਾਈਜ਼ ਹੈ, ਸ਼ਿਪਿੰਗ ਆਲ ਇੰਡੀਆ ਫ੍ਰੀ ਹੈ। ਤੇ ਬਹੁਤ ਵਧੀਆ ਚੁਆਇਸ ਹੈ ਇਹ, ਬਹੁਤ ਸੋਹਣਾ ਸੂਟ ਤਿਆਰ ਹੋ ਜਾਊਗਾ, ਥੋੜ੍ਹੇ ਜਿਹੇ ਪੈਸੇ ਲਾ ਕੇ ਵਧੀਆ ਸੂਟ ਤਿਆਰ ਹੋ ਜਾਊਗਾ ਇਹ। ਠੀਕ ਹੈ ਜੀ, ਅਗਲਾ ਪੀਸ ਆਪਣੇ ਕੋਲ ਪਲੇਨ 'ਚ, ਪਲੇਨ 'ਚ ਫਰੋਜੀ ਫਰੋਜੀ ਕਲਰ ਦਾ, ਕਾਟਨ ਦਾ ਸੈਲਫ ਪ੍ਰਿੰਟ ਹੈ ਇਹਦੇ ਵਿੱਚ।
ਅੱਜ ਕੱਲ੍ਹ ਜਿਹੜਾ ਬਹੁਤ ਟਰੈਂਡਿੰਗ ਦੇ ਵਿੱਚ ਹੈ ਹੈਂਡ ਵਰਕ ਜਾਂ ਮਸ਼ੀਨ ਵਰਕ, ਕੁਛ ਵੀ ਕਰਵਾ ਸਕਦੇ ਹਾਂ ਆਪਾਂ, ਹੈਂਡ ਵਰਕ ਕਰਵਾ ਸਕਦੇ ਹਾਂ। ਜਿਵੇਂ ਅੱਜ ਕੱਲ੍ਹ ਸਿੰਧੀ ਜਿਹੜਾ ਹੈਂਡ ਵਰਕ ਹੈ ਨਾ, ਉਹਦਾ ਬਹੁਤ ਜ਼ਿਆਦਾ ਟਰੈਂਡ ਹੈ। ਜੇ ਕਿਸੇ ਭੈਣ ਨੂੰ ਸਿੰਧੀ ਵਰਕ ਕਰਨਾ ਆਉਂਦਾ ਹੈਗਾ ਤੇ ਉਹ ਆਪਾਂ ਕਰ ਕੇ ਆਪਾਂ ਆਪਾਂ ਸਿੰਪਲ ਆਪਦਾ ਸੂਟ ਤਿਆਰ ਕਰ ਸਕਦੇ ਹਾਂ ਵਧੀਆ। ਕੋਈ ਦੁਪੱਟਾ ਪਿਆ ਉਸ ਤਰ੍ਹਾਂ ਦਾ, ਆਪਾਂ ਐਂਕਰ ਦੇ ਧਾਗੇ ਨਾਲ ਕਿਸੇ ਤਰ੍ਹਾਂ ਦੀ ਕਢਾਈ ਕਰ ਸਕਦੇ ਹਾਂ, ਠੀਕ ਹੈ। ਮਸ਼ੀਨ ਵਰਕ ਦੇ ਨਾਲ ਵੀ ਆਪਾਂ ਤਿਆਰ ਕਰਵਾ ਸਕਦੇ ਹਾਂ। ਤੇ ਆਪਾਂ ਅੱਜ ਪਲੇਨ ਪੀਸ ਤਾਂ ਲੈ ਕੇ ਆਏ ਸੀਗੇ ਨਾਲ ਵੀ ਇਹੋ ਜਿਹੇ ਪੀਸ ਦੇਖ ਕੇ ਤੇ ਭੈਣਾਂ ਹੋ ਸਕਦਾ ਜ਼ਿਆਦਾ ਇਹਨਾਂ ਦੀ ਡਿਮਾਂਡ ਕਰ ਦੇਣ ਵੀ ਅਸੀਂ ਪਲੇਨ ਪੀਸ ਹੀ ਦੇਖਣੇ, ਕਿਉਂਕਿ ਅੱਜ ਕੱਲ੍ਹ ਜਿਹੜਾ ਹੈਗਾ ਉਹ ਹੈਂਡ ਵਰਕ ਦਾ ਤੇ ਮਸ਼ੀਨ ਵਰਕ ਦਾ ਬਹੁਤ ਟਰੈਂਡ ਆ, ਪੇਂਟ ਦਾ ਵੀ ਬਹੁਤ ਟਰੈਂਡ ਹੈ। ਜੇ ਕਿਸੇ ਭੈਣ ਨੂੰ ਪੇਂਟ ਕਰਨਾ ਆਉਂਦਾ ਤਾਂ ਇੱਦਾਂ ਦੇ ਪਲੇਨ ਪੀਸ ਆਪਾਂ ਲੈ ਕੇ ਤੇ ਵਧੀਆ ਰੈਡੀ ਆਪਾਂ ਕਰ ਸਕਦੇ ਹਾਂ। ਤਾਂ ਇਹ ਸੂਟ ਦਾ ਪ੍ਰਾਈਜ਼ ਸੀਗਾ ਤਿੰਨ ਸੌ, ਤਿੰਨ ਸੌ ਪ੍ਰਾਈਜ਼ ਹੈ, ਸ਼ਿਪਿੰਗ ਆਲ ਇੰਡੀਆ ਫ੍ਰੀ ਹੈ। ਤੇ ਇਹ ਸੂਟ ਕਾਟਨ ਦਾ ਸੂਟ ਹੈ ਤੇ ਸੈਲਫ ਪ੍ਰਿੰਟ ਦੇ ਨਾਲ ਬਹੁਤ ਸੋਹਣਾ ਪੀਸ ਹੈ ਇਹ ਵੀ, ਤੇ ਬਹੁਤ ਸੋਹਣਾ ਸੂਟ ਤਿਆਰ ਹੋਊਗਾ। ਹਾਂਜੀ, ਫਿਰੋਜ਼ੀ ਕਲਰ ਦੇ ਨਾਲ। ਅਗਲਾ ਪੀਸ ਆਪਣੇ ਕੋਲ ਯੈਲੋ ਸ਼ੇਡ 'ਚ, ਯੈਲੋ ਕਲਰ ਦਾ ਬਾਟਮ
ਪਲਾਜ਼ੋ ਕੱਪੜਾ ਦੋ ਮੀਟਰ।
ਤੇ ਆਹ ਦੇਖੋ ਐਮਬ੍ਰੋਇਡਰੀ ਦੇ ਨਾਲ ਕਾਟਨ ਦਾ ਪੀਸ ਹੈ ਇਹ। ਇਹਨੂੰ ਵੀ ਆਪਾਂ ਸੈਲਫ ਪ੍ਰਿੰਟ ਕਹਿ ਸਕਦੇ ਹਾਂ, ਜੋ ਲਾਈਨਿੰਗ ਵਿੱਚ ਬਣੀਆਂ ਹੋਈਆਂ ਨੇ, ਬਹੁਤ ਸੋਹਣੀਆਂ ਇਹਦੇ। ਅੱਛਾ, ਇਹਦੇ ਵੀ ਆਪਾਂ ਨੂੰ ਲਾਈਨਿੰਗ ਦੀ ਨੀਡ ਪਊਗੀ, ਕਿਉਂਕਿ ਇਹਦੇ ਵਿੱਚ ਜਿਹੜਾ ਆ ਵਰਕ ਹੈ ਉਹ ਨਹੀਂ ਤਾਂ ਚੁੱਭਦਾ ਹੁੰਦਾ ਹੈਗਾ, ਤੇ ਆਪਾਂ ਲਾਈਨਿੰਗ ਲਾ ਲਈ ਤਾਂ ਜ਼ਿਆਦਾ ਬੈਸਟ ਹੈ। ਤੇ ਪਿੰਕ ਕਲਰ ਦੀ ਆਹ ਇਹਦੇ ਤੇ ਵਰਕ ਹੈ, ਪਿੰਕ ਕਲਰ ਦਾ ਬੜਾ ਸੋਹਣਾ ਪੀਸ ਹੈ ਇਹ ਵੀ, ਬੜਾ ਸੋਹਣਾ ਹੀ ਕਲਰ ਹੈ ਇਹ, ਠੀਕ ਹੈ ਜੀ। ਦੇਖੋ ਪੂਰੀ ਸ਼ਰਟ ਤੇ ਵਰਕ ਹੈ, ਪੂਰੀ ਸ਼ਰਟ ਤੇ, ਪੂਰੀ ਸ਼ਰਟ ਤੇ ਆਊਗਾ ਇਹ, ਠੀਕ ਹੈ। ਜਿਹੜਾ ਇਹਦਾ ਲੈਂਥ ਦਾ ਵੀ ਕੋਈ ਇਸ਼ੂ ਨਹੀਂ ਤੇ ਇਹਦੇ ਘੇਰੇ ਦਾ ਵੀ ਕੋਈ ਇਸ਼ੂ ਨਹੀਂ, ਤੁਸੀਂ ਕਿੰਨਾ ਵੀ ਬਣਾ ਸਕਦੇ ਹੋ। ਆਹ ਦੇਖੋ ਇਹਦੀ ਬੈਕ ਸਾਈਡ ਹੈ, ਆਹ ਇਹਦੀ ਬੈਕ ਸਾਈਡ ਹੈ, ਠੀਕ ਹੈ ਜੀ। ਬਹੁਤ ਸੋਹਣਾ ਹੈ। ਇਹ ਇਹਦੇ ਨਾਲ, ਇਹ ਇਹਦੇ ਨਾਲ ਬਾਟਮ ਦਾ ਹੈਗਾ ਪਿੰਕ ਕਲਰ ਦਾ। ਇਹ ਤੁਹਾਨੂੰ ਦੋ ਮੀਟਰ ਦੀ ਕੱਟ ਮਿਲੂਗੀ, ਦੋ ਮੀਟਰ ਦੀ ਕੱਟ ਹੈ। ਵੈਸੇ ਤਾਂ ਅੱਜ ਕੱਲ੍ਹ ਜਿਹੜੀਆਂ ਹੈਗੀਆਂ ਬਾਟਮ ਬਹੁਤ ਹਲਕੀਆਂ, ਤੁਹਾਨੂੰ ਪਤਾ ਹੀ ਹੈ, ਬਹੁਤ ਹਲਕੀਆਂ ਟਰੈਂਡ ਦੇ ਵਿੱਚ ਹੈ। ਤਿੰਨ ਮੀਟਰ ਦੀ ਬਾਟਮ ਕੋਈ ਨਹੀਂ ਪਾਉਂਦਾ ਹੈਗਾ, ਦੋ ਮੀਟਰ ਦੀ ਬਾਟਮ ਬਹੁਤ ਸੋਹਣੀ ਬਣ ਜਾਂਦੀ ਹੈ। ਤੇ ਜੇ ਕੋਈ ਬਾਟਮ ਬਣਾਉਣਾ ਤਾਂ, ਜੇ ਕਿਸੇ ਨੇ ਪਲਾਜ਼ੋ ਬਣਾਉਣਾ ਤਾਂ ਪਲਾਜ਼ੋ ਵੀ ਦੋ ਮੀਟਰ ਦਾ ਬਹੁਤ ਸੋਹਣਾ ਬਣ ਜਾਂਦਾ। ਤੇ ਕਾਟਨ ਦਾ ਹੀ ਇਹ ਪੀਸ ਹੈ, ਇਹ ਵੀ ਕਾਟਨ ਦੀ ਹੈ ਤੇ ਇਹ ਵੀ ਕਾਟਨ ਦਾ, ਤੇ ਬਹੁਤ ਸੋਹਣਾ ਹੈ। ਤੇ ਤੁਹਾਨੂੰ ਰੀਜਨਲ ਪ੍ਰਾਈਸ ਦੇ ਵਿੱਚ, ਬਹੁਤ ਘੱਟ ਪ੍ਰਾਈਸ ਦੇ ਵਿੱਚ, ਤਿੰਨ ਸੌ ਦੇ ਵਿੱਚ ਸੂਟ ਇਹ ਦੇ ਰਹੇ ਹਾਂ ਅਸੀਂ। ਤਿੰਨ ਸੌ ਪ੍ਰਾਈਸ ਇਹਦਾ ਤੇ ਸ਼ਿਪਿੰਗ ਤਾਂ ਮੈਂ ਭੈਣਾਂ ਨੂੰ ਪਤਾ ਹੀ ਹੈ ਵੀ ਅਸੀਂ ਫ੍ਰੀ ਦਿੰਨੇ ਆ। ਤੇ ਬਹੁਤ ਸੋਹਣਾ ਇਹ ਪੀਸ ਹੈ ਤਿੰਨ ਸੌ ਦੇ ਵਿੱਚ। ਕਈ ਵਾਰੀ ਆਪਣੇ ਕੋਲ ਦੁਪੱਟਾ ਪਿਆ ਹੁੰਦਾ, ਕਈ ਵਾਰੀ ਅੱਜ ਕੱਲ੍ਹ ਤਾਂ ਦੁਪੱਟਾ ਜਿਹੜੇ ਆਪਣੇ ਆਮ ਦੂਜੇ ਸੂਟਾਂ ਨਾਲੋਂ ਬਚੇ ਹੁੰਦੇ ਆ ਦੁਪੱਟੇ, ਆਪਾਂ ਉਹਨਾਂ ਨੂੰ ਵੀ ਡਾਈ ਕਰਵਾ ਸਕਦੇ ਹਾਂ ਤੇ ਆਪਣਾ ਸੂਟ ਇਸ ਤਰ੍ਹਾਂ ਵਧੀਆ ਤਿਆਰ ਹੋ ਸਕਦਾ ਹੈਗਾ। ਠੀਕ ਹੈ, ਅਗਲਾ ਸੂਟ ਦਿਖਾਉਂਦੇ ਆ ਤੁਹਾਨੂੰ। ਅਗਲਾ ਸੂਟ ਆਪਣੇ ਕੋਲ ਖਾਦੀ ਕਾਟਨ, ਖਾਦੀ ਕਾਟਨ ਦੇ ਵਿੱਚ ਬਨਾਰਸੀ ਪ੍ਰਿੰਟ 'ਚ, ਬਨਾਰਸੀ ਪ੍ਰਿੰਟ, ਬਰੋਕਟ ਪ੍ਰਿੰਟ ਵੀ ਇਹਨੂੰ ਆਪਾਂ ਕਹਿ ਸਕਦੇ ਹਾਂ। ਤੇ ਇੱਕ ਹਾਂ, ਇੱਕ ਐਸ ਜਿਹੜੇ ਵਿੰਟਰ ਦੇ ਵਿੱਚ ਖੀਨ ਖਾਬ, ਸੌਰੀ ਪਹਿਲਾਂ ਮੈਂ ਨਾਮ ਭੁੱਲ ਗਈ ਸੀਗੀ, ਮੈਂ ਯਾਦ ਕਰਨ ਦੀ ਕੋਸ਼ਿਸ਼ ਕਰ ਰਹੀ ਸੀਗੀ। ਇਹ ਬਨਾਰਸੀ ਪ੍ਰਿੰਟ ਵੀ ਕਹਿ ਸਕਦੇ ਹਾਂ ਆਪਾਂ ਇਹਨਾਂ ਨੂੰ। ਫਿਰ ਉਸ ਤਰ੍ਹਾਂ ਉਹ ਚੱਲੇ ਸੀ ਬਰੋਕਟ ਦੇ ਵਿੱਚ, ਫਿਰ ਹੁਣ ਪਿਛਲੇ ਸਾਲ ਇਹ ਖੀਨ ਖਾਬ ਦੇ ਵਿੱਚ, ਮਤਲਬ ਕੱਪੜਾ ਉਹੀ ਉਹੀ ਆਉਂਦਾ ਰਹਿੰਦਾ ਤੇ ਪਰ ਉਹਦੇ ਨਾਮ ਚੇਂਜ ਹੋ ਜਾਂਦੇ ਆ। ਇਹ ਖਾਦੀ ਕਾਟਨ 'ਚ ਹੈ, ਕੱਪੜਾ ਖਾਦੀ ਕਾਟਨ 'ਚ ਹੈ, ਪਰ ਪ੍ਰਿੰਟ ਇਹਦਾ ਬਨਾਰਸੀ ਵੀ ਕਹਿ ਸਕਦੇ ਹਾਂ ਆਪਾਂ, ਖੀਨ ਖਾਬ ਵਾਲਾ ਵੀ ਕਹਿ ਸਕਦੇ ਹਾਂ। ਤੇ ਇਹਦਾ ਜਿਹੜਾ ਕੰਬੀਨੇਸ਼ਨ ਉਹ ਵੀ ਬੜਾ ਪਿਆਰਾ ਹੈ, ਯੈਲੋ ਤੇ ਔਰੇਂਜ ਦਾ ਕੰਬੀਨੇਸ਼ਨ ਬਹੁਤ ਸੋਹਣਾ ਹੈਗਾ। ਤੁਸੀਂ ਲੈਸ਼ਿਜ਼ ਲਾ ਕੇ ਕਿਸੇ ਤਰ੍ਹਾਂ ਵੀ ਤਿਆਰ ਕਰ ਸਕਦੇ ਹੋ, ਕੋਈ ਡਿਜ਼ਾਈਨਿੰਗ ਕਰਕੇ ਤੇ ਇਹਨੂੰ ਤਿਆਰ ਕਰ ਸਕਦੇ ਹੋ। ਇਹ ਸ਼ਰਟ ਪੀਸ ਹੈ, ਇਹ ਇਹਦੇ ਨਾਲ ਬਾਟਮ ਹੈ, ਇਹ ਬਾਟਮ ਹੈ ਇਹਦੇ ਨਾਲ, ਢਾਈ ਮੀਟਰ ਦੀ ਬਾਟਮ ਹੋਊਗੀ ਇਹਦੇ ਨਾਲ ਔਰੇਂਜ ਕਲਰ ਦੀ। ਠੀਕ ਹੈ ਜੀ। ਇਹ ਇਹਦੇ ਨਾਲ ਦੁਪੱਟਾ ਡਬਲ ਸ਼ੇਡ, ਡਬਲ ਸ਼ੇਡ ਦੁਪੱਟਾ ਬਹੁਤ ਸੋਹਣਾ, ਆਹ ਦੇਖੋ ਡਬਲ ਸ਼ੇਡ ਦੁਪੱਟਾ ਸੈਮ ਸੈਮੀ ਪਿਓਰ ਦਾ। ਸੈਮੀ ਪਿਓਰ ਦਾ ਮਤਲਬ ਭੈਣਾਂ ਨੂੰ ਪਤਾ ਹੀ ਹੈ ਵੀ ਪੂਰਾ ਪਿਓਰ ਨਹੀਂ, ਸੈਮੀ ਪਿਓਰ। ਇਹਦਾ ਚਾਰ ਸੌ ਪ੍ਰਾਈਜ਼ ਹੈ, ਆਪਾਂ ਨੂੰ ਪਤਾ ਹੈ ਚਾਰ ਸੌ ਪ੍ਰਾਈਜ਼ 'ਚ ਆਪਾਂ ਪਿਓਰ ਦਾ ਦੁਪੱਟਾ ਤਾਂ ਨਹੀਂ ਦੇ ਸਕਦੇਗੇ, ਸੈਮੀ ਪਿਓਰ ਦਾ ਦੁਪੱਟਾ ਸੌਫਟ ਵਾਲਾ ਵਧੀਆ ਵਾਲਾ ਦੁਪੱਟਾ ਹੈ, ਇਹ ਆਪਾਂ ਵੀਅਰ ਕਰ ਸਕਦੇ ਹਾਂ। ਚਾਰ ਸੌ ਇਹਦਾ ਪ੍ਰਾਈਜ਼ ਹੈ, ਸ਼ਿਪਿੰਗ ਆਲ ਇੰਡੀਆ ਫ੍ਰੀ ਹੈ। ਤੇ ਵਧੀਆ ਸੂਟ, ਬਹੁਤ ਸੋਹਣਾ ਸੂਟ ਤਿਆਰ ਹੋਊਗਾ ਇਹ।
ਇਸ ਤਰ੍ਹਾਂ ਦੇ ਹੋਰ ਸੋਹਣੇ ਸੋਹਣੇ ਸੂਟ ਦੇਖਣ ਲਈ ਸਾਡੇ ਚੈਨਲ ਨੂੰ ਲਾਈਕ ਕਰ ਸਕਦੇ ਹੋ ਤੁਸੀਂ, ਸਬਸਕ੍ਰਾਈਬ ਕਰ ਸਕਦੇ ਹੋ, ਸਾਨੂੰ ਸਪੋਰਟ ਕਰ ਸਕਦੇ ਹੋ। ਕਮੈਂਟ ਦੇ ਵਿੱਚ ਸਾਰੀਆਂ ਭੈਣਾਂ ਦੱਸਿਆ ਕਰੋ ਕਿ ਤੁਹਾਨੂੰ ਕਿਸ ਤਰ੍ਹਾਂ ਦੇ ਪੀਸ ਚਾਹੀਦੇ ਤੇ ਸਾਡੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗਦੀ ਹੈ, ਤੇ ਉਸ ਤਰ੍ਹਾਂ ਦੇ ਆਪਾਂ ਲਿਆਉਣ ਦੀ ਕੋਸ਼ਿਸ਼ ਕਰਿਆ ਕਰਾਂਗੇ, ਜਿੱਦਾਂ ਦੀ ਭੈਣਾਂ ਨੂੰ ਕੱਪੜੇ ਪਸੰਦ ਹੈ, ਜਿਵੇਂ ਦੇ ਉਹ ਪਹਿਨਣਾ ਪਸੰਦ ਕਰਦੀਆਂ ਨੇ। ਕਿਉਂਕਿ ਜਿਹੜੀ ਇਹ ਵੀਡੀਓ ਹੈ ਤੁਹਾਡੇ ਲਈ ਹੈ, ਤੁਹਾਡੇ ਲਈ ਅਸੀਂ ਬਣਾਉਣੇ ਆ, ਤੇ ਜਿਵੇਂ ਦੀ ਤੁਹਾਡੀ ਚੁਆਇਸ ਹੈ ਅਸੀਂ ਉਸ ਤਰ੍ਹਾਂ ਦੀ ਤੁਹਾਨੂੰ ਪੀਸ ਲਿਆ ਕੇ ਦਿਆ ਕਰਾਂਗੇ। ਤੇ ਹੁਣ ਆਪਾਂ ਵੀਡੀਓ ਨੂੰ ਕਰਦੇ ਹਾਂ ਐਂਡ। ਧੰਨਵਾਦ।